PTC News ਦੇਖ ਰਹੇ ਦਰਸ਼ਕਾਂ ਦਾ ਸਤਨਾਮ ਸਿੰਘ ਬਠੋਈ ਮੈਂ ਸਵਾਗਤ ਕਰਦਾ ਹਾਂ। ਤਾਂ ਉੱਥੇ ਜੇਕਰ ਦੇਖਿਆ ਜਾਵੇ, ਵੱਡਾ ਦਰਦਨਾਕ ਹਾਦਸਾ ਵਾਪਰਿਆ ਹੈ ਕਿ ਤੜਕੇ ਤੜਕੇ ਅੱਜ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਵਿਦੇਸ਼ ਜਾਣ ਵਾਲੇ ਨੌਜਵਾਨ ਦੇ ਸੁਪਨੇ ਆ ਜਿਹੜੇ ਉਹ ਚਕਨਾਚੂਰ ਹੋਏ ਨੇ। ਸੜਕ ਸੜਕ ਹਾਦਸੇ ਵਿੱਚ ਸੁਪਨੇ ਚਕਨਾਚੂਰ ਹੋ ਗਏ ਆ ਨੌਜਵਾਨ ਦੇ। ਤਾਂ ਇਹ ਦਰਦਨਾਕ ਹਾਦਸੇ ਨੇ ਜਿਹੜੇ ਆ ਪਰਿਵਾਰਕ ਮੈਂਬਰਾਂ ਦੇ ਹਾਲਾਤ ਆ ਜਿਹੜੇ ਉਹ ਭਿਆਨਕ ਬਣਾ ਕੇ ਰੱਖ ਦਿੱਤੇ ਨੇ। ਤਾਂ ਇੱਕ ਪਾਸੇ ਤਾਂ ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਖੁਸ਼ੀ-ਖੁਸ਼ੀ ਇਹ ਨੌਜਵਾਨ ਨੂੰ ਵਿਦੇਸ਼ ਦੇ ਲਈ ਤੋਰਿਆ ਜਾਂਦਾ, ਘਰ ਵਿੱਚ ਬਹੁਤ ਸਾਰੇ ਜਿਹੜੇ ਆ ਰੀਤੀ ਰਿਵਾਜ ਕੀਤੇ ਜਾਂਦੇ ਆ ਤੇ ਬਹੁਤ ਸਾਰੇ ਜਿਹੜੇ ਆ ਪੂਜਾ ਵੀ ਕੀਤੀ ਗਈ ਹੈ, ਪਰ ਉੱਥੇ ਹੀ ਨਹੀਂ ਪਤਾ ਸੀ ਪਰਿਵਾਰਕ ਮੈਂਬਰਾਂ ਨੂੰ ਕਿ ਇਹ ਭਾਣਾ ਵਾਪਰ ਜਾਏਗਾ ਕਿ ਕੁਝ ਦੂਰੀ ਤੇ ਜਾ ਕੇ ਹੀ ਜਿਹੜੇ ਆ ਵਿਦੇਸ਼ ਜਾਣ ਵਾਲੇ ਨੌਜਵਾਨ ਦੇ ਜਿਹੜੇ ਸਾਥੀ ਨੇ, ਰਿਸ਼ਤੇਦਾਰ ਨੇ, ਉਹ ਸੜਕ ਹਾਦਸੇ ਹਾਦਸੇ ਦਾ ਸ਼ਿਕਾਰ ਹੋ ਜਾਣਗੇ। ਤਾਂ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਜੇਕਰ ਦੇਖਿਆ ਜਾਵੇ ਕਿ ਧੁੰਦ ਦਾ ਕਹਿਰ ਆਏ ਦਿਨ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਤਾਂ hoshiarpur ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਝਲੇੜ ਪਿੰਡ ਤੋਂ ਚੱਲੇ ਹੋਏ ਕੁਝ ਗੱਡੀ ਸਵਾਰ ਜਿਹੜੇ ਆ ਉਹ ਜਿਵੇਂ ਹੀ ਸੜਕ ਤੇ ਪਹੁੰਚਦੇ ਆ ਤਾਂ ਉੱਥੇ ਜਿਹੜਾ ਬੱਸ ਨਾਲ, ਜਿਹੜਾ ਪਨਬੱਸ ਦੀ ਬੱਸ ਹੈ, ਉਸ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। ਤਾਂ ਉਸ ਟੱਕਰ ਵਿੱਚ ਚਾਰ ਜਣਿਆਂ ਦੀ ਮੌਤ ਹੋ ਗਈ ਹੈ। ਤਾਂ ਇਹ ਦਰਦਨਾਕ ਘਟਨਾ ਜਿਹੜੀ ਵਾਪਰੀ ਹੈ ਤੜਕੇ ਤੜਕੇ, ਇਸ ਘਟਨਾ ਨੇ ਹਿਰਦੇ ਜਿਹੜੇ ਆ ਬਲੁੰਦਰ ਕੇ ਰੱਖ ਦਿੱਤੇ ਆ ਕਿ ਕਿਵੇਂ ਪੈਸਾ ਪੈਸਾ ਜੋੜ ਕੇ ਜਿਹੜੇ ਆ ਨੌਜਵਾਨ ਜਾਂ ਪਰਿਵਾਰਕ ਮੈਂਬਰ ਜਿਹੜੇ ਆ ਉਹ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦੇ ਆ ਤਾਂ ਕਿ ਉੱਥੇ ਜਾ ਕੇ ਕੁਝ ਰੁਜ਼ਗਾਰ ਮਿਲ ਸਕੇ, ਪਰ ਉਧਰ ਰੁਜ਼ਗਾਰ ਦੀ ਭਾਲ 'ਚ ਨਿਕਲੇ ਨੌਜਵਾਨ ਨਾਲ ਵੱਡਾ ਸੜਕ ਹਾਦਸਾ ਵਾਪਰ ਗਿਆ ਕਿ ਵਿਦੇਸ਼ ਜਾਣ ਵਾਲੇ ਨੌਜਵਾਨ ਦੀ ਹਾਲਾਂਕਿ ਜਾਨ ਬਚ ਗਈ ਆ, ਪਰ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀ, ਭੈਣ ਭਰਾ ਸਨ ਨਾਲ, ਉਹਨਾਂ ਦੀ ਮੌਤ ਹੋ ਗਈ ਆ। ਤਾਂ ਭਰਾ ਸੀਗੇ ਨਾਲ, ਰਿਸ਼ਤੇਦਾਰ ਪਰਿਵਾਰਕ ਮੈਂਬਰ ਸੀ ਤਾਏ ਚਾਚਿਆਂ ਦੇ, ਤਾਂ ਉਹਨਾਂ ਦੀ ਮੌਤ ਹੋਈ ਆ। ਤੇ ਇਹ ਜਿਹੜੀਆਂ ਭਿਆਨਕ ਤਸਵੀਰਾਂ hoshiarpur ਤੋਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਕਿ ਮੌਕੇ ਤੇ ਗਮਗੀਨ ਮਾਹੌਲ ਬਣਾ ਕੇ ਰੱਖ ਦਿੱਤਾ ਹੈ ਤੇ ਪੂਰੇ ਇਲਾਕੇ 'ਚ ਜਿਹੜੀ ਆ ਸੋਗ ਦੀ ਲਹਿਰ ਫੈਲ ਚੁੱਕੀ ਹੈ। ਤਾਂ hoshiarpur ਵਿੱਚ ਇਹ ਵੱਡੀ ਘਟਨਾ ਵਾਪਰੀ ਹੈ ਅਤੇ ਇਸ ਘਟਨਾ ਨੇ ਬਹੁਤ ਸਾਰਾ ਕੁਝ ਹਾਲਾਤ ਵੀ ਬਿਆਨ ਕਰਕੇ ਰੱਖ ਦਿੱਤੇ ਆ ਕਿ ਕਿਵੇਂ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਲਈ ਵਿਦੇਸ਼ ਨੂੰ ਜਾ ਰਹੇ ਆ, ਪਰ ਅਜਿਹੇ ਵੀ ਜਿਹੜੇ ਆ ਹਾਦਸੇ ਵਾਪਰ ਰਹੇ ਆ ਕਿ ਉਹਨਾਂ ਨੂੰ ਵਿਦੇਸ਼ ਜਾਣ ਦੀ ਥਾਂ ਸੜਕ ਹਾਦਸਿਆਂ ਦਾ ਸ਼ਿਕਾਰ ਤੱਕ ਹੋਣਾ ਪੈ ਰਿਹਾ। ਤਾਂ ਇਸ ਘਟਨਾ ਦੇ ਚੱਲਦਿਆਂ ਪੂਰੇ ਇਲਾਕੇ ਵਿੱਚ ਸੋਗਮਈ ਲਹਿਰ ਫੈਲੀ ਹੋਈ ਹੈ। ਪਹਿਲਾਂ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਸਮੇਂ ਇਹ ਹਾਦਸਾ ਵਾਪਰਿਆ ਤੇ ਕਿੱਦਾਂ ਦੇ ਹਾਲਾਤ ਨੇ ਉੱਥੇ ਤੇ ਕੀ ਕੁਝ ਉਸ ਸਮੇਂ ਵਾਪਰਿਆ। ਸਾਡੇ ਪੱਤਰਕਾਰ ਨੇ ਜੋਗੇਸ਼ hoshiarpur ਤੋਂ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੋਗੇਸ਼ ਜੀ, ਕੀ ਇਹ ਘਟਨਾ ਵਾਪਰੀ ਹੈ ਤੇ ਕਿੰਨੇ ਕੁ ਵਜੇ ਦਾ ਇਹ ਹਾਦਸਾ?
ਜੀ, ਜਾਣਕਾਰੀ ਦੇਵਾਂਗੇ ਇਸ ਘਟਨਾ ਦੀ ਕਿ ਇਹ ਘਟਨਾ ਅੱਜ ਸਵੇਰ ਦੀ ਹੈ, ਕਿਉਂਕਿ ਸਾਢੇ ਚਾਰ ਵਜੇ ਦੇ ਲਗਭਗ ਜਿਹੜੇ ਹਨ ਇਹ ਝਲੇੜਾ, ਸਾਢੇ ਚਾਰ ਪੰਜ ਵਜੇ ਦੇ ਲਗਭਗ ਜਿਹੜਾ ਹਨ ਉਹ ਝਲੇੜਾ ਪਿੰਡ ਤੋਂ ਇਹ ਪੰਜ ਆਈ ਆਈ ਟੈਨ ਸਵਾਰ ਜਿਹੜੇ ਵਿਅਕਤੀ ਹਨ ਇਹ ਘਰੋਂ ਚੱਲਦੇ ਹਨ ਅਤੇ ਕਹਿ ਲਓ ਕਿ ਖੁਸ਼ੀਆਂ ਦਾ ਮਾਹੌਲ ਮਾਤਮ 'ਚ ਬਦਲ ਗਿਆ।
ਹੂੰ
ਇੱਕ ਵੱਡਾ ਦਰਦਨਾਕ ਹਾਦਸਾ ਸਾਹਮਣੇ ਆਇਆ ਹੈ। ਖੁਸ਼ੀਆਂ ਦਾ ਮਾਹੌਲ ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਇੱਕ ਜਿਹੜਾ ਅਮਿਤ ਡਡਵਾਲ ਨਾਮ ਦਾ ਯੁਵਕ ਬਚਿਆ ਹੈ, ਉਸਨੇ ਵਿਦੇਸ਼ ਜਾਣਾ ਸੀ ਅਤੇ ਇਹ ਸਾਰੇ ਉਹਦੇ ਰਿਸ਼ਤੇਦਾਰ ਸੀ।
ਹੂੰ
ਇੱਕ ਜਿਹੜਾ ਗੱਡੀ ਚਾਲਕ ਸੀਗਾ ਉਹਦਾ ਚਾਚਾ ਸੀਗਾ ਅਤੇ ਉਸਨੇ ਇਸੇ ਗੱਡੀ ਦੇ ਵਿੱਚ ਉਹਦਾ ਜੀਜਾ ਸਵਾਰ ਸੀਗਾ ਅਤੇ ਹੋਰ ਚਾਚੇ ਤਾਏ ਦੇ ਮੁੰਡੇ ਸਨ। ਯਾਨੀ ਕਹਿ ਲਓ ਇੱਕ ਹੀ ਪਰਿਵਾਰ ਦੇ ਚਾਰ ਜੀਆਂ ਦੀ ਮੌਤ ਦਾ ਇੱਕ ਦਰਦਨਾਕ ਹਾਦਸਾ ਜਿਹੜਾ ਸਾਹਮਣੇ ਆਇਆ ਹੈ। ਸੋ ਅਮਿਤ ਡਡਵਾਲ ਦੇ ਦੱਸਣ ਮੁਤਾਬਕ ਇਹ ਜਿਹੜੇ ਸਾਢੇ ਚਾਰ ਤੋਂ ਪੰਜ ਵਜੇ ਜਿਹੜਾ ਇਹ ਘਰੋਂ ਨਿਕਲਦੇ ਹਨ ਅਤੇ ਰਸਤੇ ਵਿੱਚ ਇਹਨਾਂ ਨੂੰ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਦੇ ਚੱਲਦੇ ਇਹ ਰੋਡ ਤੇ ਜਦੋਂ ਦਸੂਹਾ ਸੌਰੀ ਦਸੜਕਾ ਅੱਡੇ ਦੇ ਵਿੱਚ ਪਹੁੰਚਦੇ ਹਨ ਤਾਂ ਇਹ ਜਦੋਂ ਇੱਕ ਸਾਈਡ ਰੋਡ ਦੇ ਉੱਤੋਂ ਜਿਹੜਾ ਇੱਕ ਕਹਿ ਲਓ ਕਿ ਲਿੰਕ ਰੋਡ ਹੈ, ਲਿੰਕ ਰੋਡ ਤੋਂ ਜਦੋਂ ਇਹ ਮੇਨ ਰੋਡ ਤੇ ਚੜ੍ਹਨਾ ਹੁੰਦਾ ਹੈ ਇਹਨਾਂ ਨੇ, ਤਾਂ ਇਹਨਾਂ ਦੀ ਇਹਨਾਂ ਨੂੰ ਉਸ ਰੋਡ ਦੇ ਜਿੱਦਾਂ ਹੀ ਚੜ੍ਹਦੇ ਹਨ ਤੇ ਦੂਸਰੀ ਸਾਈਡ ਤੋਂ ਆ ਰਹੀ ਜਿਹੜੀ ਰੋਡਵੇਜ ਦੀ ਬੱਸ ਹੈ ਜਿਹੜੀ ਕਿ hoshiarpur ਤੋਂ ਦਸੂਹਾ ਜਾ ਰਹੀ ਸੀ, ਉਸ ਦੀ ਸਾਈਡ ਟੱਕਰ ਹੁੰਦੀ ਹੈ।
ਹੂੰ ਜੀ ਹੂੰ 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 ਹੂੰ
ਹਾਲਾਂਕਿ ਹਾਲੇ ਤੱਕ ਜਿਹੜੀ ਜਾਣਕਾਰੀ ਸਾਰੇ ਇਹ ਦਿਖਾ ਰਹੇ ਨੇ ਕਿ ਸਿੱਧੀ ਟੱਕਰ ਹੋਈ ਹੈ, ਪਰ ਜਿਹੜੀ ਰਿਐਲਿਟੀ ਇਹ ਹੈ ਕਿ ਸਾਈਡ ਟੱਕਰ ਹੋਈ ਹੈ ਔਰ ਸੀਸੀਟੀਵੀ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਇਸ ਗੱਡੀ ਆਈ ਟੈਨ ਗੱਡੀ ਨੂੰ ਜਿਹੜਾ ਹੈ ਸਾਈਡ ਤੋਂ ਜਿਹੜਾ ਹੈ ਉਹ ਰੋਡਵੇਜ ਦੀ ਬੱਸ ਨਾਲ ਟੱਕਰ ਹੁੰਦੀ ਹੈ ਔਰ ਇਹ ਟੱਕਰ ਇੰਨੀ ਭਿਆਨਕ ਹੈ ਸਤਨਾਮ ਕਿ ਇਸ ਦੇ ਵਿੱਚ ਜਿਹੜੇ ਚਾਰ ਜਿਹੜੇ ਹਨ, ਇੱਕ ਕਾਰ ਚਾਲਕ ਇੱਕ ਕਾਰ ਚਾਲਕ ਜਿਹੜਾ ਉਹਦਾ ਚਾਚਾ ਹੈ ਅਮਿਤ ਦਾ, ਔਰ ਉਸਦੇ ਪਿੱਛੇ ਜਿਹੜੀ ਗੱਡੀ ਦੇ ਬੈਕ ਸਾਈਡ ਦੇ ਬੈਠੇ ਤਿੰਨ ਜਿਹੜੇ ਇੱਕ ਉਹਦਾ ਜੀਜਾ ਅਤੇ ਦੋ ਰਿਸ਼ਤੇਦਾਰ ਹੋਰ ਹਨ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਹੂੰ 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 ਜੀ
ਔਰ ਔਰ ਇਹ ਕਹਿ ਲਓ ਕਿ ਰੱਬ ਦੀ ਕਰਨੀ ਕਹਿ ਲਓ ਜਾਂ ਵਧੀ ਉਮਰ ਕਹਿ ਲਓ, ਜਿਸ ਦੀ ਵਧੀ ਹੈ ਉਸ ਨੂੰ ਕੋਈ ਮਾਰ ਨਹੀਂ ਸਕਦਾ।
ਹੂੰ
ਅਮਿਤ ਡਡਵਾਲ ਜਿਹੜਾ ਹੈ ਉਸੇ ਹੀ ਗੱਡੀ ਦੇ ਵਿੱਚ ਸਵਾਰ ਹੁੰਦਾ ਔਰ ਅਮਿਤ ਡਡਵਾਲ ਨੇ ਹੀ ਵਿਦੇਸ਼ ਜਾਣਾ ਹੁੰਦਾ ਹੈ ਔਰ ਅਮਿਤ ਡਡਵਾਲ ਜਿਹੜਾ ਹੈ ਉਹ ਫਰੰਟ ਕੰਡਕਟਰ ਸੀਟ ਤੇ ਫਰੰਟ ਸਾਈਡ ਤੇ ਬੈਠਾ ਹੁੰਦਾ ਹੈ ਔਰ ਉਸ ਦਾ ਬਚਾਅ ਹੋ ਜਾਂਦਾ ਹੈ।
ਹੂੰ ਹੂੰ
ਔਰ ਇਹ ਦਰਦਨਾਕ ਹਾਦਸਾ ਖੁਸ਼ੀਆਂ ਦੇ ਜਿਹੜਾ ਖੁਸ਼ੀਆਂ ਦਾ ਜਿਹੜਾ ਇੱਕ ਮੌਕਾ ਸੀ ਉਹ ਮਾਤਮ ਦੇ ਵਿੱਚ ਇੱਕ ਪਰਿਵਾਰ ਦੇ ਲਈ ਬਦਲਦਾ ਦਿਖਾਈ ਦਿੱਤਾ ਹੈ ਇਸ ਹਾਦਸੇ ਨਾਲ। ਜੀ ਸਤਨਾਮ।
ਤਾਂ ਹੁਣ ਕੀ ਹਾਲਾਤ ਨੇ ਪਰਿਵਾਰਕ ਮੈਂਬਰਾਂ ਦੇ ਤੇ ਉੱਥੇ ਕੀ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਮੈਂਬਰਾਂ ਨੂੰ?
ਫਿਲਹਾਲ ਜਿਹੜੀ police ਹੈ ਉਸ ਦੀ ਪ੍ਰਾਇੋਰਟੀ ਇਹ ਸੀ ਕਿ ਮੌਕੇ ਤੇ ਜਿਹੜੇ ਵਿਅਕਤੀ ਸਨ, ਜਿਹੜੇ ਜ਼ਖਮੀ ਸਨ, ਜਿਹੜੇ ਕਿ ਹਾਲੇ ਇਹ ਲੱਗਦਾ ਸੀ ਕਿ ਉਹਨਾਂ ਦੇ ਸਾਹ ਚੱਲ ਰਹੇ ਹਨ, ਜਿਹੜੇ ਚਾਰ ਮ੍ਰਿਤਕ ਹਨ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਮੋਰਚਰੀ ਹੁਣ ਤਾਂ ਮੋਰਚਰੀ ਵਿੱਚ ਉਹਨਾਂ ਦੀਆਂ ਦੇਹਾਂ ਰੱਖ ਦਿੱਤੀਆਂ ਗਈਆਂ ਹਨ, ਪਰਿਵਾਰ ਨੂੰ ਸੂਚਿਤ ਕੀਤਾ ਗਿਆ ਹੈ।
ਹੂੰ
ਪਰਿਵਾਰ ਦੇ ਵਿੱਚ ਇੱਕ ਗਮ ਦਾ, ਇੱਕ ਦੁੱਖ ਦਾ ਮਾਹੌਲ ਹੈ ਜਿਹੜਾ ਇੱਕ ਫਿਲਹਾਲ ਜਿਹੜੀ police ਹੈ ਉਹ ਸੀਸੀਟੀਵੀ ਦੇ ਆਧਾਰ ਤੇ ਜਾਂ ਮੌਕਾ ਜਿਹੜਾ ਮੌਕੇ ਦੇ ਹਾਲਾਤਾਂ ਦੇ ਆਧਾਰ ਤੇ ਇਸ ਜਿਹੜਾ ਹਾਦਸਾ ਦਾ ਹੈ ਉਹ ਮੁੱਖ ਕਰਨ ਦੀ ਕਾਰਨ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਪਰਿਵਾਰ ਫਿਲਹਾਲ ਜਿਹੜਾ ਹੈ ਇੱਕ ਬੇਹੱਦ ਸਦਮੇ ਦੇ ਵਿੱਚ ਹੈ।
ਹੂੰ ਜੀ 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 ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਸਵੇਰੇ ਤੜਕਸਾਰ ਸਾਢੇ ਚਾਰ ਵਜੇ ਦੇ ਕਰੀਬ ਇਹ ਪਰਿਵਾਰਕ ਮੈਂਬਰ ਜਿਹੜੇ ਆ ਇੱਕ ਆਪਣੇ ਹੀ ਪਰਿਵਾਰਕ ਮੈਂਬਰ ਨੂੰ ਵਿਦੇਸ਼ ਭੇਜਣ ਦੇ ਲਈ amritsarairport ਦੇ ਜਾਣ ਦੇ ਲਈ ਜਾਂ ਜਿਹੜੇ ਆ ਘਰੋਂ ਨਿਕਲਦੇ ਆ, ਪਰ ਉਹਨਾਂ ਦੇ ਨਾਲ ਰਸਤੇ ਵਿੱਚ ਹੀ ਇਹ ਹਾਦਸਾ ਵਾਪਰ ਜਾਂਦਾ ਹੈ ਕਿ ਭਿਆਨਕ ਟੱਕਰ ਹੈ ਜਿਹੜੀ ਉਹ ਬੱਸ ਤੇ ਗੱਡੀ ਵਿੱਚ ਹੋ ਜਾਂਦੀ ਹੈ। ਤਾਂ ਗੱਡੀ ਤੇ ਬੱਸ ਦਰਮਿਆਨ ਹੋਏ ਇਸ ਸੜਕ ਹਾਦਸੇ ਵਿੱਚ ਚਾਰ ਜਣਿਆਂ ਦੀ ਜਿਹੜੀ ਆ ਚਾਰ ਪਰਿਵਾਰਕ ਮੈਂਬਰਾਂ ਦੀ ਮੌਤ ਹੋ ਗਈ ਹੈ ਤੇ ਉੱਥੇ ਹੀ ਜੋ ਵਿਦੇਸ਼ ਜਾਣਾ ਸੀ ਨੌਜਵਾਨ ਨੇ, ਪਰ ਉਸ ਦੀ ਜਾਨ ਬਚ ਗਈ ਹੈ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਪਰਿਵਾਰ ਜਿੱਥੇ ਖੁਸ਼ੀਆਂ ਮਨਾ ਰਿਹਾ ਸੀ ਕੁਝ ਸਮਾਂ ਪਹਿਲਾਂ, ਬਹੁਤ ਸਾਰੇ ਸੁਪਨੇ ਸੀ ਪਰਿਵਾਰਕ ਮੈਂਬਰਾਂ ਦੇ, ਖਾਸ ਕਰਕੇ ਮਾਤਾ ਪਿਤਾ ਦੇ, ਕਿ ਸਾਡਾ ਪੁੱਤਰ ਵਿਦੇਸ਼ ਜਾ ਕੇ ਚੰਗੀ ਕਮਾਈ ਕਰੇਗਾ ਤੇ ਜੋ ਸਾਡੇ ਹਾਲਾਤ ਨੇ ਅਸੀਂ ਉਹਨਾਂ ਚੋਂ ਕਿਤੇ ਨਿਕਲ ਸਕਾਂਗੇ, ਪਰ ਉੱਥੇ ਹੀ ਉਹਨਾਂ ਤੇ ਦੁੱਗਣਾ ਕਿਤੇ ਨਾ ਕਿਤੇ ਹੋਰ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਇੱਕ ਇਹ ਸੜਕ ਹਾਦਸਾ ਵਾਪਰਿਆ। ਤਾਂ ਸੜਕ ਹਾਦਸੇ ਨੇ ਸੁਪਨੇ ਆ ਜਿਹੜੇ ਵਿਦੇਸ਼ ਦੇ ਉਹ ਚਕਨਾ ਚੂਰ ਕਰਕੇ ਰੱਖ ਦਿੱਤੇ ਨੇ ਅਤੇ ਮੌਕੇ ਤੇ ਗਮਗੀਨ ਹੈ ਜਿਹੜਾ ਮਾਹੌਲ ਆ ਉਹ ਬਣਾ ਕੇ ਰੱਖ ਦਿੱਤਾ। ਖੁਸ਼ੀਆਂ ਦਾ ਮਾਹੌਲ ਹੈ ਜਿਹੜਾ ਉਹ ਮਾਤਮ 'ਚ ਬਣਿਆ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ ਤੇ ਕਿਵੇਂ ਇਹ ਸਾਰੀ ਘਟਨਾ ਵਾਪਰੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਅਜਿਹੇ ਹਾਦਸੇ ਹਰ ਰੋਜ਼ ਜਿਹੜੇ ਆ ਧੁੰਦ ਕਾਰਨ ਸਾਹਮਣੇ ਆ ਰਹੇ ਨੇ, ਪਰ ਉਧਰ ਇਸ ਹਾਦਸੇ ਵਿੱਚ ਚਾਰ ਜਣਿਆਂ ਦੀ ਮੌਤ ਹੋ ਗਈ ਹੈ ਤੇ ਮੌਕੇ ਤੇ ਹਾਲਾਤ ਹੈ ਜਿਹੜੇ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਿ ਜਿੱਥੇ ਖੁਸ਼ੀਆਂ ਦਾ ਮਾਹੌਲ ਸੀਗਾ ਉਹ ਕਿਵੇਂ ਮਿੰਟਾਂ ਸਕਿੰਟਾਂ ਵਿੱਚ ਮਾਤਮ ਵਿੱਚ ਛਾ ਗਿਆ ਤੇ ਮਾਤਮ ਵਿੱਚ ਇਹ ਤਬਦੀਲ ਹੋ ਗਿਆ ਖੁਸ਼ੀਆਂ ਦਾ ਮਾਹੌਲ। ਤਾਂ ਮੌਕੇ ਤੇ ਜਿਹੜੇ ਨੌਜਵਾਨ ਨੇ ਵਿਦੇਸ਼ ਜਾਣਾ ਸੀ ਉਸ ਨੇ ਕੀ ਕੁਝ ਕਿਹਾ ਅਤੇ police ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਵਿਦੇਸ਼ ਤੁਸੀਂ ਜਾਣਾ ਸੀਗਾ?
ਹਾਂ ਹਾਂਜੀ।
ਕਿੱਥੋਂ ਚੱਲੇ ਸੀ?
ਮੈਂ ਆਪਣੇ ਪਿੰਡ ਤੋਂ ਚੱਲਾ ਸੀ।
ਕਿਹੜਾ ਪਿੰਡ ਭਾਈ?
ਚਲੇਟ।
ਤਾਂ ਅਹ, ਅੰਮ੍ਰਿਤਸਰ ਏਅਰਪੋਰਟ ਤੇ ਜਾ ਰਹੇ ਸੀ?
ਹਾਂਜੀ।
ਕਿ ਹਾਦਸੇ ਦਾ ਕੋਈ ਯਾਦ ਆ ਵੀ ਕਿੱਦਾਂ ਹੋਇਆ?
ਕੋਈ ਕੁਛ ਯਾਦ ਨਹੀਂ ਹੈ।
ਕਿੰਨੇ ਵਜੇ ਚੱਲੇ ਘਰੋਂ?
ਮਤਲਬ ਮੈਂ ਅਸੀਂ ਚੱਲੇ ਘਰ ਤੋਂ ਸਾਢੇ ਚਾਰ ਪੰਜ ਵਜੇ ਦੇ ਕਰੀਬ ਚੱਲੇ, ਇੰਨਾ ਪਤਾ ਥਾ।
ਅਹ, ਜਿਹੜੇ ਤੁਹਾਡੇ ਨਾਲ ਚਾਰ ਜਣੇ ਸੀਗੇ, ਉਹ ਮਿੱਤਰ ਸੀਗੇ?
ਹਾਂਜੀ। ਨਹੀਂ ਜੀ, ਮੇਰਾ ਘਰ ਮੇਰੇ ਸਕਾ ਭਈਆ ਥਾ ਇਹਦੇ 'ਚ ਇੱਕ।
ਅੱਛਾ।
ਹਾਂਜੀ, ਨਾਲ ਮੇਰੇ ਨਾਲ ਜਿਹੜੇ ਜੋ ਬਾਕੀ ਤਿੰਨ ਥੇ ਉਹਨਾਂ 'ਚ ਸਕੇ ਮੇਰੇ ਤਾਏ ਚਾਚੇ 'ਚ ਆਉਂਦੇ ਥੇ ਉਹ ਵੀ।
ਤੇ ਮਤਲਬ ਸਾਰੇ ਕਹਿ ਲਓ ਇੱਕ ਹੀ ਪਰਿਵਾਰ ਦੇ ਰਿਸ਼ਤੇਦਾਰ ਸੀ, ਇੱਕ ਜੀਜਾ ਜੀ ਸੀ, ਹਨਾ?
ਹਾਂਜੀ, ਇੱਕ ਪਰਿਵਾਰ ਦੇ ਸੀ। ਹਾਂ ਹਾਂਜੀ ਹਾਂਜੀ।
ਹਾਂ। ਮਤਲਬ ਕੁਛ ਯਾਦ ਨਹੀਂ ਹੈ ਵੀ ਕਿੱਦਾਂ ਬੱਸ ਦਾ?
ਨਹੀਂ ਜੀ, ਨਾ ਜੀ ਨਾ, ਧੁੰਦ ਬੜੀ ਥੀ, ਬਸ ਇੰਨਾ ਪਤਾ।
ਧੁੰਦ ਜ਼ਿਆਦਾ ਹੂੰ।
ਮੈਨੂੰ ਤਾਂ ਵੈਸੇ ਵੀ ਥੋੜ੍ਹੀ ਨੀਂਦ ਪੈ ਗਈ ਥੀ ਕਿਉਂਕਿ ਸੱਤ ਸੁੱਤੇ ਵੀ ਨਹੀਂ ਥਾ।
ਅੱਛਾ, ਤੁਸੀਂ ਪਿੱਛੇ ਬੈਠੇ ਤੁਸੀਂ ਅੱਗੇ ਬੈਠੇ?
ਮੈਂ ਅੱਗੇ ਬੈਠਿਆ ਸੀ।
ਬਾਕੀ ਪਿੱਛੇ।
ਹਾਂਜੀ।
ਗੱਡੀ ਕੌਣ ਚਲਾ ਰਿਹਾ ਸੀ?
ਸਰ, ਸਵੇਰੇ ਮੈਂ ਚੌਂਕੀ ਹਾਜ਼ਰ ਸੀ ਤੇ ਪਬਲਿਕ ਦਾ ਫੋਨ ਆਇਆ ਵੀ ਬੱਸ ਦਾ ਤੇ ਕਾਰ ਦਾ accident ਹੋਇਆ, ਜਿਸ ਵਿੱਚ ਪੰਜ ਬੰਦੇ ਸਵਾਰ ਸੀ। ਕਾਰ ਵਿੱਚ ਚਾਰ ਦੀ ਮੌਕੇ ਤੇ ਡੈਥ ਹੋ ਗਈ, ਇੱਕ ਜ਼ਖਮੀ ਹੈ ਜੀ।
ਕਿਹੜੀ ਜਗ੍ਹਾ accident ਹੋਇਆ ਬਾਈ?
ਇਹ ਸੜਕਾ ਭੁੰਗਾ ਚੌਂਕੀ
ਤੇ
ਤੇ ਬੱਸ ਤੇ ਕਾਰ ਤੋਂ ਕਿੱਧਰ ਕਿੱਧਰ ਜਾ ਰਹੀ ਬੱਸ, ਕਿੱਧਰ ਨੂੰ ਜਾ ਰਹੀ?
ਅੱਜ ਬੱਸ ਆ ਰਹੀ ਚੰਡੀ hoshiarpur ਨੂੰ ਤੇ ਇਹ ਆ ਰਹੇ ਸੀ ਉਧਰੋਂ ਢੋਲਵਾ ਜਨੌੜੀ ਤੋਂ।
ਸ਼ੁਰੂਆਤੀ ਜਾਂਚ ਗਲਤੀ ਕਿਹਦੀ ਲੱਗਦੀ ਭਾਈ?
ਸਰ, ਇਹ ਨਹੀਂ ਕਹਿ ਸਕਦੇ, ਤਫਤੀਸ਼ ਕਰਾਂਗੇ ਫਿਰ ਲੱਗੂ ਪਤਾ।
ਚਾਰ ਗੱਡੀ 'ਚ ਪੰਜ ਜਣੇ ਸੀ ਚਾਰ ਦੀ ਡੈਥ ਹੋ ਗਈ।
ਹਾਂਜੀ, ਪੰਜ ਜਣੇ, ਚਾਰ ਚਾਰ ਦੀ ਡੈਥ ਹੋ ਗਈ ਮੌਕੇ ਤੇ।
ਕੁਝ ਪਤਾ ਲੱਗਾ ਕਿੱਥੋਂ ਦੇ ਆ ਇਹ?
ਹਾਂਜੀ, ਪਤਾ ਲੱਗਾ ਚਲੇਟ ਜੀ, ਤਹਿਸੀਲ ਤਹਿ- ਤਹਿਸੀਲ ਘਨੌਰੀ।
ਕਿੱਥੇ ਜਾ ਕਿੱਥੇ ਰਹੇ ਸੀ?
ਇਹ ਜਾ ਰਹੇ ਸੀ amritsarairport ਦੇ ਬੰਦੇ ਚੜਾਉਣ, ਜਿਹੜਾ ਬਚ ਗਿਆ ਉਹਨੂੰ ਚੜਾਉਣ ਜਾ ਰਹੇ।